ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਗੱਲ ਕਰਨ ਵਾਲੇ ਹਾਂ Maharaja Ranjit Singh ji Bare, ਜਿਨ੍ਹਾਂ ਨੂੰ ਸ਼ੇਰੇ ਪੰਜਾਬ ਵੀ ਕਿਹਾ ਜਾਂਦਾ। ਮਹਾਰਾਜਾ ਰਣਜੀਤ ਸਿੰਘ ਜੀ ਸਾਰੇ ਧਰਮਾਂ ਨੂੰ ਬਰਾਬਰ ਮੰਨਦੇ ਸੀ। ਉਹਨਾਂ ਦੇ ਰਾਜ ਵਿੱਚ ਇੱਕ ਵੀ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਨਹੀਂ ਹੋਈ ਸੀ। ਉਹਨਾਂ ਨੇ ਸਿਰਫ ਪੰਜਾਬ ਨੂੰ ਇਕਜੁੱਟ ਨਹੀਂ ਕੀਤਾ, ਸਗੋਂ ਆਪਣੇ ਰਾਜਕਾਲ ਦੌਰਾਨ ਅੰਗਰੇਜ਼ਾਂ ਨੂੰ ਸਿੱਖ ਸਮਰਾਟ ਦੇ ਨੇੜੇ ਵੀ ਨਹੀਂ ਭਟਕਣ ਦਿੱਤਾ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਗੁਜਰਾਂਵਾਲਾ ਵਿੱਚ ਹੋਇਆ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ। ਉਹਨਾਂ ਦੇ ਪਿਤਾ ਦਾ ਨਾਮ ਮਹਾ ਸਿੰਘ ਅਤੇ ਮਾਤਾ ਦਾ ਨਾਮ ਰਾਜ ਕੌਰ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਛੋਟੀ ਉਮਰ ਵਿੱਚ ਚੇਚਕ ਨਾਂ ਦੀ ਬਿਮਾਰੀ ਹੋ ਗਈ ਸੀ, ਜਿਸ ਕਾਰਨ ਉਹਨਾਂ ਦੀ ਇੱਕ ਅੱਖ ਦੀ ਨਜ਼ਰ ਚਲੀ ਗਈ ਸੀ। ਦਸ ਸਾਲ ਦੀ ਉਮਰ ਵਿੱਚ ਉਹ ਆਪਣੇ ਪਿਤਾ ਨਾਲ ਪਹਿਲੀ ਲੜਾਈ ਲੜਨ ਲਈ ਗਏ। ਬਾਰਾਂ ਸਾਲ ਦੀ ਉਮਰ ਵਿੱਚ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ। ਫਿਰ ਉਹਨਾਂ ਨੂੰ ਆਪਣੇ ਪਿਤਾ ਦੀ ਸ਼ੁਕਰਚੱਕੀਆ ਮਿਸਲ ਜਾਇਦਾਦ ਵਿਰਾਸਤ ਵਿੱਚ ਮਿਲੀ ਸੀ। ਫਿਰ ਉਹਨਾਂ ਦੀ ਪਰਵਰਿਸ਼ ਉਹਨਾਂ ਦੇ ਮਾਤਾ ਜੀ ਨੇ ਕੀਤੀ। ਮਹਾਰਾਜਾ ਰਣਜੀਤ ਸਿੰਘ ਜੀ ਤੇ ਪਹਿਲਾ ਹਮਲਾ ਤੇਰਾਂ ਸਾਲ ਦੀ ਉਮਰ ਵਿੱਚ ਹਸ਼ਮਤ ਖਾਨ ਦੁਆਰਾ ਕੀਤਾ ਗਿਆ ਸੀ। ਉਹਨਾਂ ਨੇ ਤਲਵਾਰ ਦੇ ਇੱਕ ਵਾਰ ਨਾਲ ਹੀ ਉਸ ਦੀ ਧੌਣ ਲਾਹ ਦਿੱਤੀ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨਾ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਘੋੜਸਵਾਰੀ ਤੇ ਬੰਦੂਕਬਾਜ਼ੀ ਚੰਗੀ ਤਰ੍ਹਾਂ ਜਾਣਦੇ ਸੀ। ਸ਼ੁਰੂ ਵਿੱਚ ਉਹਨਾਂ ਦਾ ਨਾਮ ਬੁੱਧ ਸਿੰਘ ਸੀ, ਪਰ ਇੱਕ ਲੜਾਈ ਮਗਰੋਂ ਉਹਨਾਂ ਦੇ ਪਿਤਾ ਨੇ ਉਹਨਾਂ ਦਾ ਨਾਂ ਰਣਜੀਤ ਸਿੰਘ ਰੱਖ ਦਿੱਤਾ, ਜਿਸ ਦਾ ਅਰਥ ਹੈ ਰਣ ਵਿੱਚ ਜਿੱਤਣ ਵਾਲਾ। ਸਤਾਰਾਂ ਸੌ ਅਠਾਸੀ ਤੱਕ ਰਣਜੀਤ ਸਿੰਘ ਜੀ ਦਾ ਪੰਜਾਬ ਦੇ ਵੱਡੇ ਇਲਾਕੇ ਉੱਤੇ ਦਬਦਬਾ ਕਾਇਮ ਹੋ ਗਿਆ ਸੀ, ਪਰ ਲਾਹੌਰ ਉੱਤੇ ਹਾਲੇ ਤਿੰਨ ਸਰਦਾਰਾਂ ਦਾ ਕਬਜ਼ਾ ਸੀ। ਇਹਨਾਂ ਤਿੰਨ ਸਰਦਾਰਾਂ ਵਿੱਚ ਸਦਾ ਲੜਾਈ ਹੁੰਦੀ ਰਹਿੰਦੀ ਸੀ, ਜਿਸ ਕਰਕੇ ਲਾਹੌਰ ਦੇ ਵਾਸੀ ਬੜੇ ਦੁਖੀ ਸਨ। ਇੱਕ ਦਿਨ ਲਾਹੌਰ ਦੇ ਕੁਝ ਮੁਖੀ ਭਾਈਆਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਚਿੱਠੀ ਭੇਜੀ, ਜਿਸ ਵਿੱਚ ਲਿਖਿਆ ਸੀ, ਲਾਹੌਰ ਦੀ ਪਰਜਾ ਬੜੀ ਦੁਖੀ ਹੈ ਤੇ ਕਸੂਰ ਦਾ ਜ਼ਾਲਮ ਨਵਾਬ ਸ਼ਹਿਰ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਸਾਡੀ ਇਹ ਬੇਨਤੀ ਹੈ ਕਿ ਸਾਨੂੰ ਇਸ ਵਿਪਤਾ ਤੋਂ ਬਚਾਇਆ ਜਾਵੇ। ਜਦ ਰਣਜੀਤ ਸਿੰਘ ਜੀ ਨੂੰ ਇਹ ਚਿੱਠੀ ਮਿਲੀ ਤਾਂ ਉਹ ਫੌਜ ਲੈ ਕੇ ਲਾਹੌਰ ਵੱਲ ਚਲੇ ਗਏ। ਰਣਜੀਤ ਸਿੰਘ ਜੀ ਆਪਣੀਆਂ ਫੌਜਾਂ ਲੈ ਕੇ ਸ਼ਹਿਰ ਵਿੱਚ ਦਾਖਲ ਹੋ ਗਏ। ਮਹਾਰਾਜਾ ਰਣਜੀਤ ਸਿੰਘ ਜੀ ਦੀ ਲਲਕਾਰ ਸੁਣ ਕੇ ਤਿੰਨੇ ਹਾਕਮ ਡਰ ਗਏ। ਮਿਹਰ ਸਿੰਘ ਅਤੇ ਸਾਹਿਬ ਸਿੰਘ ਆਪਣੀਆਂ ਫੌਜਾਂ ਲੈ ਕੇ ਝੱਟ ਸ਼ਹਿਰ ਖਾਲੀ ਕਰ ਗਏ, ਪਰ ਚੇਤ ਸਿੰਘ ਕਿਲ੍ਹੇ ਵਿੱਚ ਜਾ ਲੁਕਿਆ। ਸ਼ਹਿਰ ਨੂੰ ਪੂਰੀ ਤਰ੍ਹਾਂ ਕਾਬੂ ਕਰਕੇ ਰਣਜੀਤ ਸਿੰਘ ਜੀ ਨੇ ਕਿਲ੍ਹੇ ਤੇ ਕਬਜ਼ਾ ਕਰਨ ਦਾ ਵਿਚਾਰ ਬਣਾਇਆ। ਪਰ ਅਗਲੇ ਦਿਨ ਚੇਤ ਸਿੰਘ ਦੇ ਦੋ ਕਰਮਚਾਰੀ ਰਣਜੀਤ ਸਿੰਘ ਜੀ ਕੋਲ ਆਏ ਅਤੇ ਕਹਿਣ ਲੱਗੇ, ਜੇ ਸਰਦਾਰ ਚੇਤ ਸਿੰਘ ਦੀ ਜਾਨ ਬਖਸ਼ੋ ਤਾਂ ਉਹ ਕਿਲ੍ਹਾ ਖਾਲੀ ਕਰਨ ਵਾਸਤੇ ਤਿਆਰ ਹੈ। ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ, ਅਸੀਂ ਕੇਵਲ ਚੇਤ ਸਿੰਘ ਦੀ ਜਾਨ ਹੀ ਨਹੀਂ ਬਖਸ਼ਦੇ, ਬਲਕਿ ਉਸ ਨੂੰ ਇੱਕ ਵੱਡੀ ਜਗੀਰ ਬਖਸ਼ਦੇ ਹਾਂ ਤਾਂ ਕਿ ਉਹ ਆਪਣਾ ਗੁਜ਼ਾਰਾ ਕਰ ਸਕੇ। ਇਸ ਤੋਂ ਬਾਅਦ ਚੇਤ ਸਿੰਘ ਨੇ ਕਿਲ੍ਹਾ ਖਾਲੀ ਕਰ ਦਿੱਤਾ ਅਤੇ ਲਾਹੌਰ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਹੋ ਗਿਆ। ਸੰਨ ਅਠਾਰਾਂ ਸੌ ਇੱਕ ਈਸਵੀ ਵਿੱਚ ਰਣਜੀਤ ਸਿੰਘ ਜੀ ਨੂੰ ਮਹਾਰਾਜਾ ਐਲਾਨਿਆ ਗਿਆ। ਉਸ ਦਿਨ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਸਿੱਕੇ ਜਾਰੀ ਕਰਨ ਦਾ ਉਦੇਸ਼ ਦਿੱਤਾ ਅਤੇ ਆਪਣੇ ਰਾਜ ਨੂੰ ਸਰਕਾਰੀ ਖਾਲਸਾ ਅਤੇ ਆਪਣੇ ਦਰਬਾਰ ਨੂੰ ਦਰਬਾਰੇ ਖਾਲਸਾ ਦਾ ਨਾਂ ਦਿੱਤਾ।
ਅਠਾਰਾਂ ਸੌ ਦੋ ਈਸਵੀ ਵਿੱਚ ਅੰਮ੍ਰਿਤਸਰ ਉੱਤੇ ਭੰਗੀ ਮਿਸਲ ਦਾ ਕਬਜ਼ਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਪਵਿੱਤਰ ਸਥਾਨ ਨੂੰ ਬਚਾਉਣ ਲਈ ਆਪਣੀਆਂ ਨਜ਼ਰਾਂ ਅੰਮ੍ਰਿਤਸਰ ਉੱਤੇ ਰੱਖੀਆਂ ਅਤੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ। ਉਹਨਾਂ ਨੇ ਅੰਮ੍ਰਿਤਸਰ ਉੱਤੇ ਸੋਨੇ ਦਾ ਕਵਰ ਚੜ੍ਹਾਇਆ। ਉਹਨਾਂ ਨੇ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਵਿੱਚ ਵੀ ਸੇਵਾ ਕੀਤੀ। ਉਹਨਾਂ ਨੇ ਗੁਰਦੁਆਰਿਆਂ ਤੋਂ ਇਲਾਵਾ ਮੰਦਰਾਂ ਤੇ ਮਸਜਿਦਾਂ ਵਿੱਚ ਵੀ ਮਦਦ ਕੀਤੀ। ਅਹਿਮਦ ਖਾਨ ਸਿਆਲ ਝੰਗ ਦੀ ਰਿਆਸਤ ਦਾ ਮਾਲਕ ਸੀ। ਉਹ ਬੜਾ ਹੰਕਾਰੀ ਅਤੇ ਜ਼ਾਲਮ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਖਬਰੀ ਨੂੰ ਉਸ ਕੋਲ ਭੇਜ ਕੇ ਕਿਹਾ ਕਿ ਉਹ ਈਨ ਮੰਨ ਲਵੇ ਤੇ ਕੁਝ ਘੋੜੇ ਹਰ ਸਾਲ ਖਾਲਸਾ ਫੌਜ ਲਈ ਭੇਜਿਆ ਕਰੇ, ਜੇ ਨਹੀਂ ਮੰਨਦੇ ਤਾਂ ਜੰਗ ਲਈ ਤਿਆਰ ਹੋ ਜਾਵੇ। ਅਹਿਮਦ ਖਾਨ ਨੇ ਜੰਗ ਲੜਨ ਲਈ ਕਿਹਾ। ਮਹਾਰਾਜਾ ਰਣਜੀਤ ਸਿੰਘ ਜੀ ਇੱਕ ਵੱਡੀ ਫੌਜ ਲੈ ਕੇ ਝੰਗ ਵੱਲ ਚੱਲ ਪਏ। ਅਹਿਮਦ ਖਾਨ ਆਪਣੀਆਂ ਫੌਜਾਂ ਤੇ ਜਹਾਦੀਆਂ ਨੂੰ ਲੈ ਕੇ ਸ਼ਹਿਰ ਦੇ ਬਾਹਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਇੰਤਜ਼ਾਰ ਕਰਨ ਲੱਗਾ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੌਜਾਂ ਪਹੁੰਚੀਆਂ ਤਾਂ ਦੋਵੇਂ ਪਾਸਿਆਂ ਤੋਂ ਗੋਲੀਆਂ ਚੱਲਣ ਲੱਗੀਆਂ। ਗੋਲੀਆਂ ਖਤਮ ਹੋਣ ਤੇ ਲੜਾਈ ਤਲਵਾਰਾਂ ਤੇ ਆ ਗਈ। ਇੰਨੀ ਕੱਟਾ ਵੱਢੀ ਹੋਈ ਕਿ ਵੇਖਦਿਆਂ ਵੇਖਦਿਆਂ ਧਰਤੀ ਤੇ ਢੇਰ ਲੱਗ ਗਏ। ਅਹਿਮਦ ਖਾਂ ਆਪਣੀਆਂ ਫੌਜਾਂ ਨੂੰ ਲੈ ਕੇ ਸ਼ਹਿਰ ਵਿੱਚ ਦਾਖਲ ਹੋ ਗਿਆ ਅਤੇ ਦਰਵਾਜ਼ੇ ਬੰਦ ਕਰ ਲਏ। ਖਾਲਸੇ ਨੇ ਸ਼ਹਿਰ ਨੂੰ ਚਾਰੇ ਪਾਸਿਆਂ ਤੋਂ ਘੇਰੇ ਵਿੱਚ ਲੈ ਲਿਆ। ਸਵੇਰ ਨੂੰ ਨਵਾਬ ਨੇ ਕਿਲ੍ਹੇ ਦੀਆਂ ਦੀਵਾਰਾਂ ਤੇ ਤੋਪਾਂ ਲਾ ਦਿੱਤੀਆਂ ਅਤੇ ਗੋਲੇ ਸਿੱਟਣ ਲੱਗਾ। ਇੱਕ ਗੋਲਾ ਬਿਲਕੁਲ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੈਰਾਂ ਲਾਗੇ ਆ ਕੇ ਡਿੱਗਾ। ਹਾਥੀਆਂ ਦੀ ਮਦਦ ਨਾਲ ਕਿਲ੍ਹੇ ਦੇ ਦਰਵਾਜ਼ੇ ਤੋੜ ਕੇ ਅੰਦਰ ਵੜ ਗਏ। ਅਹਿਮਦ ਖਾਂ ਭੱਜ ਕੇ ਮੁਲਤਾਨ ਚਲਾ ਗਿਆ। ਕੁਝ ਦਿਨਾਂ ਬਾਅਦ ਨਵਾਬ ਨੇ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਮਾਫੀ ਮੰਗਦੇ ਹੋਏ ਕਿਹਾ, ਲੜਾਈ ਦਾ ਹਰਜਾਨਾ ਅਤੇ ਇਲਾਕਾ ਤੁਹਾਨੂੰ ਸੌਂਪ ਦੇਵਾਂਗਾ। ਮਹਾਰਾਜਾ ਰਣਜੀਤ ਸਿੰਘ ਜੀ ਵਿੱਚ ਇਹ ਸਿਫਤ ਸੀ ਕਿ ਜਿਹੜਾ ਉਹਨਾਂ ਪਾਸੋਂ ਮਾਫੀ ਮੰਗ ਲੈਂਦਾ ਸੀ, ਉਹ ਉਸ ਨੂੰ ਬਖਸ਼ ਦਿੰਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਦੁਸ਼ਮਣਾਂ ਨਾਲ ਲੜਾਈ ਲੜੀ ਸੀ ਜਿਨ੍ਹਾਂ ਤੋਂ ਉਸ ਸਮੇਂ ਭਾਰਤ ਦੇ ਰਾਜੇ ਵੀ ਡਰਦੇ ਸੀ। ਮਹਾਰਾਜਾ ਰਣਜੀਤ ਸਿੰਘ ਜੀ ਸਾਰੇ ਧਰਮਾਂ ਨੂੰ ਬਰਾਬਰ ਮੰਨਦੇ ਸੀ। ਇਸ ਦੀ ਇੱਕ ਬਹੁਤ ਵਧੀਆ ਉਦਾਹਰਨ ਦਿੰਦੇ ਹਾਂ। ਵਿਦੇਸ਼ ਮੰਤਰੀ ਦਾ ਅਹੁਦਾ ਮੁਸਲਮਾਨ ਨੂੰ ਦਿੱਤਾ ਗਿਆ ਸੀ ਤੇ ਜਰਨੈਲ ਹਿੰਦੂਆਂ ਨੂੰ ਬਣਾਇਆ ਗਿਆ ਸੀ। ਇਟਲੀ ਤੇ ਬਾਹਰ ਦੇ ਬੰਦੇ ਵੀ ਵਧੀਆ ਅਹੁਦੇ ਤੇ ਰੱਖੇ ਹੋਏ ਸੀ। ਤੇ ਤੁਹਾਨੂੰ ਦੱਸ ਦਈਏ, ਮਹਾਰਾਜਾ ਰਣਜੀਤ ਸਿੰਘ ਜੀ ਨੇ ਲਗਭਗ ਚਾਲੀ ਵਿਆਹ ਕੀਤੇ ਸੀ ਤੇ ਇਹਨਾਂ ਨੇ ਪੰਦਰਾਂ ਸਾਲ ਦੀ ਉਮਰ ਵਿੱਚ ਪਹਿਲਾ ਵਿਆਹ ਮਹਿਤਾਬ ਕੌਰ ਜੀ ਨਾਲ ਕੀਤਾ ਸੀ ਤੇ ਆਖਰੀ ਵਿਆਹ ਜਿੰਦ ਕੌਰ ਜੀ ਨਾਲ, ਜਿਨ੍ਹਾਂ ਨੇ ਸਿੱਖ ਰਾਜ ਦੇ ਆਖਰੀ ਮਹਾਰਾਜਾ ਦਲੀਪ ਸਿੰਘ ਜੀ ਨੂੰ ਜਨਮ ਦਿੱਤਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਕਸੂਰ, ਮੁਲਤਾਨ, ਪਿਸ਼ਾਵਰ, ਕਸ਼ਮੀਰ, ਜਮਰੌਦ ਮੈਦਾਨ ਫਤਿਹ ਕੀਤੇ। ਮਹਾਰਾਜਾ ਰਣਜੀਤ ਸਿੰਘ ਜੀ ਆਪਣੀ ਪਰਜਾ ਨਾਲ ਬਹੁਤ ਪਿਆਰ ਕਰਦੇ ਸੀ। ਇੱਕ ਵਾਰ ਮੀਂਹ ਨਾ ਪੈਣ ਕਾਰਨ ਦੇਸ਼ ਵਿੱਚ ਕਾਲ ਪੈ ਗਿਆ। ਉਹਨਾਂ ਨੇ ਅਨਾਜ ਵੰਡਣ ਦਾ ਹੁਕਮ ਦੇ ਦਿੱਤਾ। ਇਸ ਗੱਲ ਨੂੰ ਸੁਣ ਕੇ ਇੱਕ ਬੁੱਢੇ ਦੇ ਮਨ ਵਿੱਚ ਲਾਲਚ ਆ ਗਿਆ ਅਤੇ ਉਸਨੇ ਜ਼ਿਆਦਾ ਅਨਾਜ ਦੀ ਪੰਡ ਬੰਨ੍ਹ ਲਈ, ਪਰ ਉਸ ਤੋਂ ਉਹ ਪੰਡ ਚੁੱਕੀ ਨਾ ਗਈ। ਮਹਾਰਾਜਾ ਰਣਜੀਤ ਸਿੰਘ ਜੀ ਇੱਕ ਪਾਸੇ ਆਮ ਕੱਪੜਿਆਂ ਵਿੱਚ ਦੇਖ ਰਹੇ ਸੀ। ਉਹਨਾਂ ਨੇ ਮੋਚੀ ਨੂੰ ਕਿਹਾ, ਤੇਰੀ ਪੰਡ ਚੁੱਕ ਕੇ ਘਰ ਛੱਡ ਆਵਾਂ?
ਤਾਂ ਮੋਚੀ ਨੇ ਹਾਂ ਕਹਿ ਦਿੱਤੀ ਤੇ Maharaja Ranjit Singh ji ਉਹਨਾਂ ਦੇ ਘਰ ਗਏ ਤੇ ਪੰਡ ਰੱਖੀ। ਉੱਥੇ ਪਤਾ ਲੱਗਿਆ ਕਿ ਇਹ ਤਾਂ Maharaja Ranjit Singh ji ਨੇ। ਤਾਂ ਗਰੀਬ ਮੋਚੀ ਉਹਨਾਂ ਦੇ ਪੈਰੀਂ ਡਿੱਗਣ ਲੱਗਾ ਤਾਂ ਉਹਨਾਂ ਨੇ ਕਿਹਾ, ਤੁਸੀਂ ਤਾਂ ਮੇਰੇ ਖੰਭ ਹੋ ਜਿਨ੍ਹਾਂ ਦੇ ਸਹਾਰੇ ਮੈਂ ਉੱਡਣਾ। ਤੇ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਇੱਕ ਬਿਮਾਰੀ ਦੇ ਕਾਰਨ ਦੁਨੀਆ ਦੇ ਸਭ ਤੋਂ ਮਹਾਨ Maharaja Ranjit Singh ji ਦੀ ਮੌਤ ਹੋ ਗਈ। ਤੇ ਇਹਨਾਂ ਦੀ ਮੌਤ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਪੰਜਾਬ ਉੱਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਤੇ ਅੱਗੇ ਗੱਲ ਕਰਦੇ ਆ Maharaja Ranjit Singh ji ਦੇ ਖਜ਼ਾਨੇ ਦੀ ਰੌਣਕ kohinoor ਦੇ ਪਿੱਛੇ ਵੀ ਬਹੁਤ ਵੱਡੀ ਕਹਾਣੀ ਹੈ। ਤੇ ਇਸ ਦੀ ਕੀਮਤ ਪੈਸਿਆਂ ਵਿੱਚ ਨਹੀਂ ਸੀ, ਜਿਸ ਵਿਅਕਤੀ ਕੋਲ ਇਸ ਨੂੰ ਪਾਉਣ ਦੀ ਤਾਕਤ ਹੁੰਦੀ ਸੀ ਇਹ ਹੀਰਾ ਉਸ ਕੋਲ ਗਿਆ ਸੀ। ਤੇ ਸਭ ਤੋਂ ਪਹਿਲਾਂ ਹੀਰੇ ਦੀਆਂ ਖਾਨਾਂ ਇੰਡੀਆ ਵਿੱਚ ਹੀ ਹੁੰਦੀਆਂ ਸੀ ਤੇ ਇਹ ਹੀਰਾ ਆਪਣੀ ਖੂਬਸੂਰਤੀ ਤੇ ਮਜ਼ਬੂਤੀ ਕਾਰਨ ਜਾਣਿਆ ਜਾਂਦਾ ਹੈ। ਇਹ ਹੀਰਾ ਗੋਲਕੰਡਾ ਦੀ ਖਾਣ ਵਿੱਚੋਂ ਨਿਕਲਿਆ ਸੀ। ਇਸ ਦੇ ਨਾਲ ਇੱਕ ਸ਼ਰਾਪ ਵੀ ਜੁੜਿਆ ਹੈ, ਇਸ ਨੂੰ ਪਾਉਣ ਵਾਲਾ ਇਨਸਾਨ ਤਬਾਹ ਹੋ ਜਾਵੇਗਾ। ਇਸੇ ਤਰ੍ਹਾਂ ਹੋਇਆ ਵੀ। ਜੇ ਇਸ ਹੀਰੇ ਦਾ ਇਤਿਹਾਸ ਪਿੱਛੇ ਜਾ ਕੇ ਦੇਖਦੇ ਹਾਂ ਤਾਂ ਇਹ ਖਾਣ ਵਿੱਚੋਂ ਨਿਕਲਣ ਤੋਂ ਬਾਅਦ ਸ਼ਾਹਜਹਾਨ ਨੂੰ ਦੇ ਦਿੱਤਾ ਗਿਆ ਤੇ ਜਦੋਂ ਇਹ ਹੀਰਾ ਸ਼ਾਹਜਹਾਨ ਕੋਲ ਸੀ ਤਾਂ ਸ਼ਾਹਜਹਾਨ ਨੇ ਇਸ ਹੀਰੇ ਦੀ ਚਮਕ ਵਧਾਉਣ ਲਈ ਬਾਹਰ ਤੋਂ ਘਸਾ ਕੇ ਚਮਕ ਲਿਆਂਦੀ। ਇਸ ਤੋਂ ਬਾਅਦ ਇੱਕ ਸੌ ਤਰਾਨਵੇਂ ਕੈਰਟ ਦਾ ਇਹ ਹੀਰਾ ਇੱਕ ਸੌ ਛਿਆਸੀ ਕੈਰਟ ਦਾ ਰਹਿ ਗਿਆ ਸੀ। ਇਸ ਤੋਂ ਬਾਅਦ ਇਹ ਹੀਰਾ ਔਰੰਗਜ਼ੇਬ ਦੇ ਕੋਲ ਆਇਆ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਇਹ ਹੀਰਾ ਉਸਦੇ ਪਰਿਵਾਰ ਕੋਲ ਆਇਆ ਤੇ ਉਸ ਤੋਂ ਬਾਅਦ ਇਹ ਹੀਰਾ ਨਾਦਰ ਸ਼ਾਹ ਕੋਲ ਗਿਆ। ਜਦੋਂ ਉਸਨੇ ਦਿੱਲੀ ਤੇ ਕਬਜ਼ਾ ਕੀਤਾ ਉਸ ਕੋਲੋਂ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਨੇ ਖੋਹ ਲਿਆ ਸੀ। ਇਸ ਤੋਂ ਬਾਅਦ ਨਾਦਰ ਸ਼ਾਹ ਨੇ ਇਸ ਹੀਰੇ ਨੂੰ kohinoor ਨਾਮ ਦਿੱਤਾ ਤੇ ਨਾਦਰ ਸ਼ਾਹ ਨੂੰ ਇਹ ਹੀਰਾ ਜੰਗ ਵਿੱਚ ਜਿੱਤ ਕੇ ਮਿਲਿਆ ਸੀ। kohinoor ਮਿਲਣ ਤੋਂ ਬਾਅਦ ਨਾਦਰ ਸ਼ਾਹ ਮਰ ਗਿਆ ਸੀ ਤੇ ਅਹਿਮਦ ਸ਼ਾਹ ਅਬਦਾਲੀ ਕੋਲੋਂ ਸ਼ਾਹ ਸ਼ੁਜਾ ਕੋਲ ਆ ਗਿਆ। ਤੇ ਜਦੋਂ ਸ਼ਾਹ ਸ਼ੁਜਾ ਸ਼੍ਰੀਨਗਰ ਪਹੁੰਚਿਆ ਤਾਂ ਉੱਥੋਂ ਦੇ ਰਾਜੇ ਨੂੰ ਪਤਾ ਲੱਗਿਆ ਕਿ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਇਸ ਕੋਲ ਹੈ ਤੇ ਉਸਨੇ ਅਠਾਰਾਂ ਸੌ ਸਤਾਰਾਂ ਵਿੱਚ ਉਸ ਨੂੰ ਕੈਦ ਕਰ ਲਿਆ, ਪਰ ਉਸਨੇ ਇਹ ਹੀਰਾ ਲੁਕੋ ਕੇ ਰੱਖਿਆ ਹੋਇਆ ਸੀ। ਤੇ ਸ਼ਾਹ ਸ਼ੁਜਾ ਦੀ ਘਰਵਾਲੀ ਨੇ Maharaja Ranjit Singh ji ਨੂੰ ਦੱਸਿਆ, ਮੇਰਾ ਪਤੀ ਸ਼ੇਰਗੜ੍ਹੀ ਦੇ ਕਿਲ੍ਹੇ ਵਿੱਚ ਕੈਦ ਹੈ ਜੋ ਕਿ ਸ਼੍ਰੀਨਗਰ ਵਿੱਚ ਪੈਂਦਾ। ਜੇ ਤੁਸੀਂ ਉਸ ਕੈਦ ਵਿੱਚੋਂ ਮੇਰੇ ਪਤੀ ਨੂੰ ਛੁਡਾ ਦਿਓ, ਮੈਂ ਤੁਹਾਨੂੰ ਕੀਮਤੀ kohinoor ਹੀਰਾ ਤੁਹਾਨੂੰ ਦੇ ਦੇਵਾਂਗੀ। ਜਿਸ ਤੋਂ ਬਾਅਦ Maharaja Ranjit Singh ji ਨੇ ਦੋ ਵਾਰੀ ਸ਼੍ਰੀਨਗਰ ਤੇ ਹਮਲਾ ਕੀਤਾ ਤੇ ਸ਼ੇਰਗੜ੍ਹੀ ਨੂੰ ਫਤਿਹ ਕਰਨ ਦੇ ਵਿੱਚ ਸਾਢੇ ਤਿੰਨ ਸੌ ਸਿੱਖ ਸ਼ਹੀਦ ਹੋ ਗਏ ਤੇ ਜਿਨ੍ਹਾਂ ਦਾ ਸ਼੍ਰੀਨਗਰ ਵਿੱਚ ਹੀ ਸੰਸਕਾਰ ਕੀਤਾ ਗਿਆ, ਜਿੱਥੇ ਅੱਜ ਗੁਰਦੁਆਰਾ ਸ਼ਹੀਦਗੰਜ ਬਣਿਆ ਹੋਇਆ ਹੈ। ਉਸ ਤੋਂ ਬਾਅਦ ਸ਼ਾਹ ਸ਼ੁਜਾ ਨੂੰ ਉੱਥੋਂ ਛੁਡਾ ਕੇ ਜਦੋਂ ਲਾਹੌਰ ਲਿਆਂਦਾ ਤਾਂ Maharaja Ranjit Singh ji ਨੇ ਕਿਹਾ, ਮੈਂ ਆਪਣਾ ਵਾਅਦਾ ਪੂਰਾ ਕਰ ਦਿੱਤਾ ਤੇ ਤੁਸੀਂ ਵੀ ਵਾਅਦੇ ਅਨੁਸਾਰ kohinoor ਹੀਰਾ ਸਾਨੂੰ ਦੇ ਦੇਵੋ। ਕੀਮਤੀ ਹੀਰਾ ਹੋਣ ਕਰਕੇ ਉਹ ਫੇਰ ਮੁੱਕਰ ਗਏ ਤੇ Maharaja Ranjit Singh ji ਨੇ ਕਿਹਾ ਕਿ ਤੁਸੀਂ ਮੇਰੀ ਕੈਦ ਵਿੱਚ ਹੋ, ਜੇਕਰ ਮੈਂ ਚਾਹਾਂ ਮੈਂ ਤੈਨੂੰ ਤੇ ਤੇਰੀ ਪਤਨੀ ਨੂੰ ਕੈਦ ਕਰਕੇ ਵੀ ਉਹ ਹੀਰਾ ਲੈ ਸਕਦਾ, ਪਰ ਇੱਕ ਗੁਰੂ ਦਾ ਸਿੱਖ ਇੱਦਾਂ ਨਹੀਂ ਕਰਦਾ। ਮੈਂ ਤੁਹਾਡੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਣਾ ਚਾਹੁੰਦਾ। ਤੁਸੀਂ ਮੈਨੂੰ ਇਹ ਦੱਸੋ ਕਿ ਉਹ ਹੀਰਾ ਵੇਚਣਾ ਕਿੰਨੇ ਦਾ ਏ? ਤੇ ਜਿਸ ਤੋਂ ਬਾਅਦ ਦੋ ਲੱਖ ਮੋਹਰਾਂ ਉਸ ਹੀਰੇ ਦਾ ਮੁੱਲ ਪਿਆ ਤੇ Maharaja Ranjit Singh ji ਨੇ ਦੋ ਲੱਖ ਮੋਹਰਾਂ ਦੇ ਕੇ ਉਸ ਹੀਰੇ ਨੂੰ ਆਪਣੇ ਰਾਜ ਵਿੱਚ ਸ਼ਾਮਿਲ ਕੀਤਾ।
ਤੇ ਜੋ ਹੀਰਾ ਅੱਜ ਅੰਗਰੇਜ਼ਾਂ ਦੇ ਕੋਲ ਹੈ, ਤੇ ਇਹ ਹੀਰੇ ਨੂੰ ਦਲੀਪ ਸਿੰਘ ਤੋਂ ਬਾਅਦ ਅੰਗਰੇਜ਼ ਲੈ ਗਏ ਤੇ ਅੱਜ ਇਹ ਇੰਗਲੈਂਡ ਦੇ ਵਿੱਚ ਰੱਖਿਆ ਗਿਆ ਤੇ ਕਦੇ ਅਸੀਂ ਇਸ ਦੇ ਵਾਰਿਸ ਹੁੰਦੇ ਸੀ। ਤੇ ਇਹ ਹੀਰਾ ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ਾਂ ਕੋਲ ਗਿਆ। ਲਾਰਡ ਡਲਹੌਜੀ ਨਾਮ ਦਾ ਅੰਗਰੇਜ਼ ਇਸ ਨੂੰ ਲੰਡਨ ਲੈ ਗਿਆ ਸੀ ਤੇ ਈਸਟ ਇੰਡੀਆ ਕੰਪਨੀ ਦੇ ਬੰਦਿਆਂ ਨੂੰ ਦੇ ਦਿੱਤਾ ਤੇ ਈਸਟ ਇੰਡੀਆ ਦੇ ਲੋਕਾਂ ਨੇ ਕੁਝ ਪੈਸਿਆਂ ਪਿੱਛੇ ਇਹ ਹੀਰਾ ਰਾਣੀ ਵਿਕਟੋਰੀਆ ਨੂੰ ਦੇ ਦਿੱਤਾ ਸੀ ਤੇ ਰਾਣੀ ਨੇ ਇਸ ਨੂੰ ਚਮਕਾਉਣ ਲਈ ਇੱਕ ਸੌ ਛਿਆਸੀ ਕੈਰਟ ਤੋਂ ਕੱਟ ਕੇ ਇੱਕ ਸੌ ਪੰਜ ਪੁਆਇੰਟ ਛੇ ਕੈਰਟ ਦਾ ਕਰ ਦਿੱਤਾ ਤੇ ਮਹਾਰਾਣੀ ਵਿਕਟੋਰੀਆ ਇਸ ਨੂੰ ਖਾਸ ਮੌਕੇ ਤੇ ਹੀ ਪਾਉਂਦੀ ਸੀ। ਤੇ ਉਸ ਸਮੇਂ ਬ੍ਰਿਟਨ ਦਾ ਪੂਰੀ ਦੁਨੀਆ ਤੇ ਜ਼ਿਆਦਾਤਰ ਹਿੱਸੇ ਤੇ ਰਾਜ ਸੀ, ਪਰ ਬਾਅਦ ਵਿੱਚ ਹੌਲੀ-ਹੌਲੀ ਬ੍ਰਿਟਨ ਦਾ ਰਾਜ ਖਤਮ ਹੁੰਦਾ ਗਿਆ। ਅੰਗਰੇਜ਼ਾਂ ਨੇ ਇਸ ਹੀਰੇ ਦੇ ਸ਼ਰਾਪ ਨੂੰ ਖਤਮ ਕਰਨ ਲਈ ਇਸ ਨੂੰ ਦੋ ਹਿੱਸੇ ਵਿੱਚ ਕੱਟ ਦਿੱਤਾ, ਜਿਸ ਤੋਂ ਬਾਅਦ ਕੁਝ ਠੀਕ ਹੋਇਆ, ਪਰ ਅੱਜ ਇਸ ਦੇ ਛੇ ਟੁਕੜੇ ਹੋ ਗਏ ਨੇ। ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ 'ਚ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ ਕਿ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਮਿਲ ਸਕੇ। ਤਾਂ ਧੰਨਵਾਦ।